ਤੇ ਅੱਜ ਅੰਮ੍ਰਿਤਸਰ 'ਚ ਧਨਤੇਰਸ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਹਰ ਪਾਸੇ ਦੇਖੋ, ਬੜੀ ਖੁਸ਼ਹਾਲੀ ਤੇ ਰੌਣਕ ਹੈ। ਬਾਜ਼ਾਰ ਖੂਬ ਸਜੇ ਹੋਏ ਹਨ, ਠੀਕ ਹੈ, ਹਰ ਚੀਜ਼ ਲੋਕ ਖਰੀਦ ਰਹੇ ਨੇ। ਇਸ ਦਿਨ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਇਸ ਦਿਨ ਲੋਕੀ ਸੋਨੇ ਚਾਂਦੀ ਦੇ ਆਭੂਸ਼ਣ ਖਰੀਦਦੇ ਹਨ, ਜੇਵਰਾਤ ਖਰੀਦਦੇ ਹਨ, ਬਰਤਨ ਖਰੀਦਦੇ ਹਨ ਤੇ ਆਪਣੇ ਘਰ ਲੈ ਕੇ ਜਾਂਦੇ ਹਨ ਤਾਂ ਕਿ ਸਥਾਈ ਤੌਰ ਤੇ ਲਕਸ਼ਮੀ ਘਰ ਵਿੱਚ ਨਿਵਾਸ ਕਰ ਸਕੇ। ਕਈ ਲੋਕ ਇਸ ਦਿਨ ਝਾੜੂ ਵੀ ਖਰੀਦਦੇ ਹਨ, ਉਹ ਵੀ ਸ਼ੁਭ ਮੰਨਿਆ ਜਾਂਦਾ ਹੈ।
ਤੇ ਅੱਜ ਧਨਤੇਰਸ ਹੈ, ਜਿਹੜੇ ਲੋਕੀ ਜਿਹੜੇ ਬੜੀ ਧੂਮਧਾਮ ਨਾਲ ਮਨਾ ਰਹੇ ਨੇ, ਖਾਲੀ ਅੰਮ੍ਰਿਤਸਰ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਮਨਾਇਆ ਜਾ ਰਿਹਾ ਹੈ। ਦੀਵਾਲੀ ਤੋਂ 2 ਦਿਨ ਪਹਿਲਾਂ ਇਹ ਤਿਉਹਾਰ ਜਿਹੜਾ ਆਉਂਦਾ ਹੈ, ਮਨਾਉਂਦੇ ਨੇ। ਕਿ ਕਿਉਂ ਮਨਾਇਆ ਜਾਂਦਾ ਹੈ? ਕਿਉਂਕਿ ਇਸ ਕਰਕੇ ਲੋਕੀ ਸੋਨਾ ਚਾਂਦੀ ਖਰੀਦਦੇ ਨੇ, ਘਰ ਸਾਡੇ ਲక్ష్ਮੀ ਦਾ ਵਾਸ ਹੋਵੇ, ਤੰਦਰੁਸਤੀ ਆਵੇ ਘਰੇ। ਤੇ ਸਾਰਾ ਸ਼ਹਿਰ ਜਿਹੜਾ ਨਾ ਇਸ ਲਈ ਅੰਮ੍ਰਿਤਸਰ ਦਾ ਸਾਰੇ ਸ਼ਾਪਿੰਗ ਕਰ ਰਹੇ, ਨਵੀਂ ਤੋਂ ਨਵੀਆਂ ਚੀਜ਼ਾਂ ਖਰੀਦ ਕੇ ਘਰ ਆਪਣੀਆਂ ਲੈ ਕੇ ਜਾ ਰਹੇ ਆ। ਇਸ ਵਿੱਚ ਇੱਕ ਝਾੜੂ ਵੀ ਲਿੱਤਾ ਜਾਂਦਾ ਹੈ ਕਿ ਘਰ 'ਚ ਝਾੜੂ ਲੈ ਲਿਜਾ ਕੇ ਗੰਦਗੀ ਸਾਰੀ ਖਤਮ ਕੀਤੀ ਜਾਵੇ। ਇਸ ਕਰਕੇ ਪੂਰਾ ਤਿਉਹਾਰ ਜਿਹੜਾ ਬੜੀ ਜਿਹਨੂੰ ਕਹਿੰਦੇ ਆ ਆਪਾਂ ਆਪਣਾ, ਮੈਂ ਕੋਈ ਵਰਡ ਨਹੀਂ ਇਹੋ ਜਿਹਾ ਕਹਿ ਸਕਦਾ ਕਿ ਜਿੱਦਾਂ ਮਨਾਉਂਦੇ ਲੋਕੀ ਘਰ, ਇੰਨੀ ਕੁ ਖੁਸ਼ਹਾਲੀ ਹੈ, ਇੰਨੇ ਖੁਸ਼ ਹੁੰਦੇ ਨੇ, ਖੁਸ਼ ਹੋ ਕੇ ਪਰਚੇਜ਼ਿੰਗ ਕਰਦੇ ਨੇ। ਲੋਕੀ ਕਹਿੰਦੇ ਸਾਡੇ ਘਰ ਲక్ష్ਮੀ ਮਾਤਾ ਦਾ ਵਾਸ ਹੋਵੇ।